ਆਪਣਾ?
ਮੇਰਾ ਰਣਜੀਤ ਸਿੰਘ ਆ ਜੀ।
ਰਣਜੀਤ ਸਿੰਘ, ਕਿਹੜਾ ਪਿੰਡ ਆ ਆਪਣਾ?
ਪਿੰਡ ਆਹਣ ਖੜੀ ਆ ਇਹਨੂੰ।
ਆਹਣ ਖੇੜੀ, ਤੁਸੀਂ ਤਾਂ ਦਿੱਲੀ ਗੇਟ ਖੜੇ ਹੋ, ਕੀ ਕਰਨਾ ਇੱਥੇ?
ਮੈਂ ਦਿਹਾੜੀ ਕਰਨ ਆਇਆ ਜੀ।
ਅੱਛਾ, ਦਿਹਾੜੀ ਮਿਲ ਜਾਂਦੀ ਹੈ ਹਰ ਰੋਜ਼?
ਕਿੱਥੇ ਮਿਲਦੇ, ਕਦੇ ਮਿਲਦੇ ਨਹੀਂ ਮਿਲਦੀ।
ਅੱਛਾ।
ਕਦੇ ਮੁੜ ਵੀ ਜਾਂਦੇ ਆ, ਵਿਹਲੀ ਆ।
ਮਹੀਨੇ 'ਚ ਕਿੰਨੇ ਕੁ ਦਿਹਾੜੀਆਂ ਲੱਗ ਜਾਂਦੀਆਂ ਨੇ?
ਮਹੀਨੇ ਦੇ ਵਿੱਚ ਪੰਜ ਲੱਗਦੇ, ਦਸ ਲੱਗਣੇ, ਉਸ ਤੋਂ ਬਾਅਦ ਮੁੜ ਜਾਂਦੇ।
ਪਰਿਵਾਰ ਦੇ ਵਿੱਚ ਕੌਣ ਕੌਣ ਨੇ ਤੁਹਾਡੇ?
ਪਰਿਵਾਰ ਤਾਂ ਮੈਂ ਇਕੱਲੇ ਹੀ ਆ ਜੀ।
ਇਕੱਲੇ ਹੀ ਆ, ਸਵਾ ਲੱਖ ਹੀ ਆ।
ਹਾਂ ਜੀ।
ਅੱਛਾ, ਕਿ ਤੁਸੀਂ ਇੱਥੇ ਚੌਂਕ ਦੇ ਵਿੱਚ ਖੜੇ ਹੋ, ਇਹ ਵੀ ਦੇਖਣ ਦੇ ਵਿੱਚ ਆ ਵੀ ਚੌਂਕ ਦੇ ਵਿੱਚ ਦਿੱਕਤਾਂ ਬਹੁਤ ਆਉਂਦੀਆਂ ਨੇ ਖੜਦਿਆਂ ਨੂੰ, ਇੱਥੇ ਲੋਕ ਖੜ ਨਹੀਂ ਦਿੰਦੇ।
ਉਹ ਖੜ੍ਹ ਨਹੀਂ ਦਿੰਦੇ ਜੀ ਸਾਨੂੰ।
ਕੀ ਕਹਿੰਦੇ ਨੇ?
ਉਹ ਕਹਿੰਦੇ ਵੀ ਆਹ ਸਾਈਕਲ ਚੱਕੋ ਇੱਥੇ, ਇਹ ਰੇੜੀਆਂ ਆਪਣੀ ਦੁਕਾਨਦਾਰੀ ਕਰਨੀ ਹੈ।
ਕੀ ਮੰਗ ਕਰਦੇ ਸਰਕਾਰ ਕੋਲੋਂ?
ਹੈ ਜੀ।
ਮੰਗ ਕੋਲੋਂ ਕੀ ਸਰਕਾਰ ਕੋਲੋਂ ਕੀ ਮੰਗ ਕਰੋਗੇ?
ਕੀ ਨਾਮ ਭਰਾ?
ਮੇਰਾ ਨਾਂ ਜੀ ਮੁਹੰਮਦ ਦਿਲਾਵਰ।
ਬਾਬਾ ਜੀ, ਕਿੰਨੇ ਸਮੇਂ ਤੋਂ ਇੱਥੇ ਕੰਮ ਲਈ ਭਾਲ ਆਉਂਦੇ ਹੋ ਲੇਬਰ ਦੀ?
ਜੀ ਸਾਨੂੰ ਹੋ ਗਏ ਪੰਦਰਾਂ ਸੋਲਾਂ ਸਾਲ ਹੋ ਗਏ ਜੀ ਆਉਂਦਿਆਂ ਨੂੰ।
ਮਿਲਦਾ ਰੋਜ਼ ਕੰਮ?
ਕਦੇ ਮਿਲ ਜਾਂਦਾ ਜੀ, ਕਦੇ ਵਿਹਲੇ ਮੁੜਨਾ ਬੰਦਾ।
ਕਿੰਨੇ ਕੁ ਮਜ਼ਦੂਰ ਲਗਭਗ ਆਉਂਦੇ ਨੇ ਸਾਰੇ ਇੱਥੇ ਰੋਜ਼?
ਇੱਥੇ ਹੀ ਤਿੰਨ ਚਾਰ ਸੌ ਬੰਦਾ ਆਉਂਦਾ ਜੀ ਰੋਜ਼ ਡੇਲੀ।
ਸਾਰਿਆਂ ਨੂੰ ਕੰਮ ਮਿਲ ਜਾਂਦਾ ਕਿ ਮੁੜਨਾ ਪੈਂਦਾ ਅੱਧਿਆਂ ਨੂੰ?
ਨਹੀਂ ਸਰ ਜੀ, ਮੁੜਦੇ ਵੀ ਨੇ ਵਿੱਚੋਂ, ਸੌ ਡੇਢ ਸੌ ਬੰਦੇ ਨੂੰ ਕੰਮ ਮਿਲ ਗਿਆ, ਡੇਢ ਸੌ ਮੁੜ ਗਿਆ, ਬਸ ਐਂ ਚੱਲਦਾ ਜੀ।
ਕੀ ਸਰਕਾਰ ਨੂੰ ਮਜ਼ਦੂਰਾਂ ਲਈ, ਅੱਜ ਮਜ਼ਦੂਰ ਦਿਵਸ ਹੈ, ਸਰਕਾਰ ਨੂੰ ਕੀ ਮੰਗ ਕਰਦੇ ਹੋ ਵੀ ਇਹਨਾਂ ਨੂੰ ਕੀ ਕੀ ਖਾਸ ਲੱਗਣ ਨੂੰ ਇੱਥੇ ਖੜਨ ਬੈਠਣ ਨੂੰ ਜਾਂ ਪਾਣੀ ਨੂੰ ਜਾਂ ਬਾਥਰੂਮ ਵਗੈਰਾ?
ਹਾਂ ਜੀ, ਬਸ ਸਰ ਜੀ ਸਾਡੀ ਤਾਂ ਇਹੀ ਮੰਗ ਆ ਵੀ ਸਾਡੀ ਜੀ ਦੇਖਭਾਲ ਕੀਤੀ ਜਾਵੇ, ਸਾਨੂੰ ਖੜਨ ਬੈਠਣ ਉੱਠਣ ਨੂੰ ਜਗ੍ਹਾ ਮਿਲੇ, ਪਾਣੀ ਦਾ ਮਿਲੇ, ਸਾਡੀ ਕੋਈ ਜ਼ਰੂਰਤਾਂ ਜਿਹੜੀਆਂ ਪੂਰੀਆਂ ਕੀਤੀਆਂ ਜਾਣ। ਸਰਕਾਰ ਨੂੰ ਬਸ ਇਹੀ ਸਾਡੀ ਅਪੀਲ ਆ।
ਨਿੱਕਾ ਜੀ, ਰਟੋਣਾ ਤੋਂ।
ਕਿਵੇਂ ਕੰਮ ਕਾਰ ਮਿਲਦਾ ਰੋਜ਼ ਇੱਥੇ?
ਕਾਹਨੂੰ ਜੀ, ਕਿੱਥੇ ਮਿਲਦਾ, ਮਾੜਾ ਮੋਟਾ ਹੀ ਆਉਂਦਾ।
ਗਿਆਰਾਂ ਤੋਂ ਉੱਪਰ ਦੁਪਹਿਰਾ ਹੋ ਗਿਆ ਹੁਣ।
ਹਾਂ ਜੀ, ਗਿਆਰਾਂ ਦਾ ਉੱਤੇ ਦੁਪਹਿਰਾ ਹੋ ਗਿਆ, ਹੁਣ ਕੋਈ ਆਉਂਦਾ ਨਹੀਂ ਹੈਗਾ ਜੀ।
ਬਾਲ ਬੱਚੇ ਕਿੰਨੇ ਘਰੇ?
ਬਾ ਮਾਈ ਹੈ ਜੀ ਇਕੱਲੀ। ਨਹੀਂ ਜੀ, ਹਰ ਰੋਜ਼ ਨਹੀਂ ਮਿਲਦੀ।
ਇਹ ਵੀ ਖੜੇ ਹੱਥ ਮੁੜਨਾ ਪੈਂਦਾ?
ਹਾਂ, ਇਹ ਖਾਲੀ ਹੱਥ ਮੁੜਨਾ ਪੈਂਦਾ।
ਤੁਹਾਨੂੰ ਖੜਨ ਬੈਠਣ ਨੂੰ ਥਾਂ ਹੈ ਨਹੀਂ ਇੱਥੇ ਕੋਈ?
ਨਹੀਂ ਹੈਗਾ ਜੀ।
ਪਾਣੀ ਪਾਣੀ ਦਾ ਪ੍ਰਬੰਧ ਕੋਈ?
ਨਹੀਂ ਜੀ, ਕੁਛ ਨਹੀਂ ਹੈਗਾ ਜੀ।
ਕੀ ਮੰਗ ਕਰਦੇ ਹੋ?
ਮੰਗ ਤਾਂ ਇਹੀ ਹੈ ਜੀ, ਸਾਨੂੰ ਖੜਨ ਬੈਠਣ ਨੂੰ ਕਰ ਦੇਣਾ, ਸਾਨੂੰ ਖਾਲੇ ਕਰ ਦੇਣਾ ਕੰਮ ਤੋਂ।
ਬਸ ਇਹੀ ਮੰਗ ਆ ਸਰਕਾਰ ਤੋਂ।
ਹਾਂ ਜੀ, ਕੀ ਨਾਮ ਆ ਬਾਈ?
ਮੁਹੰਮਦ ਇਕਬਾਲ, ਮੁਹੰਮਦ ਇਕਬਾਲ ਆ ਜੀ।
ਕਿੰਨੇ ਸਮੇਂ ਦੀ ਇੱਥੇ ਲੇਬਰ ਦੀ ਭਾਲ ਲਈ ਆਉਣੇ?
ਸਾਨੂੰ ਹੋ ਗਏ ਜਦੋਂ ਚਾਰ ਪੰਜ ਸਾਲ ਹੋ ਗਏ ਲਗਾਤਾਰ ਆਉਂਦਿਆਂ ਨੂੰ।
ਰੋਜ਼ ਮਿਲ ਜਾਂਦਾ ਕੰਮ?
ਰੋਜ਼ ਕਦੇ ਮਿਲ ਵੀ ਜਾਂਦਾ ਜੀ, ਕਦੇ ਹਫ਼ਤੇ ਇੱਕ ਲੱਗ ਗਈ, ਦੋ ਲੱਗ ਗਈਆਂ ਜੀ, ਨਹੀਂ ਵੀ ਮਿਲਦਾ ਜੀ।
ਹੂੰ।
ਅੱਛਾ, ਲੇਬਰ ਸ਼ੈੱਡ ਕਿੱਥੇ ਬਣਿਆ ਦੱਸੋ ਪਹਿਲਾਂ ਤੁਸੀਂ।
ਕਿਵੇਂ?
ਲੇਬਰ ਸ਼ੈੱਡ ਕਿੱਥੇ ਬਣਿਆ ਲੇਬਰ ਬੈਠ ਤੇ ਬੈਠਣ ਲਈ?
ਲੇਬਰ ਸ਼ੈੱਡ ਤਾਂ ਆਪਣੇ ਉਧਰ ਮਦੇਵੀ ਰੋਡ ਤੇ ਕਹਿੰਦੇ ਜੀ ਬੈਠਣ ਵਾਸਤੇ ਬਣਾਇਆ ਹੈਗਾ, ਬਾਕੀ ਹਜੇ ਕਿਸੇ ਨੇ ਕਿਹਾ ਹੈ ਨਹੀਂਗਾ ਜੀ ਉਰੇ।
ਅੱਛਾ,
ਤੁਸੀਂ ਉੱਥੇ ਕਦੇ ਜਾ ਕੇ ਦੇਖਿਆ ਨਹੀਂਗਾ?
ਨਾ ਹੀ ਦੇਖਿਆ ਤਾਂ ਹੈਗਾ ਸਰ ਜੀ, ਹੁਣ ਉੱਥੇ ਜਾ ਕੇ ਬੈਠਾਂਗੇ ਤਾਂ ਫਿਰ ਕੰਮ ਵਾਲਾ ਤਾਂ ਬੰਦਾ ਇੱਧਰ ਆਉਂਦਾਗਾ, ਉੱਧਰ ਜਾਣਾ ਕਿਸੇ ਨੇ ਹੈ ਨਹੀਂ। ਜੇ ਹੁਣ ਇੱਧਰੋਂ ਕਹਿਣਗੇ ਲੇਬਰ ਨੂੰ ਤਾਂ ਉੱਧਰ ਲੇਬਰ ਜਾਊ ਜੀ, ਤਾਂ ਕੰਮ ਵਾਲਾ ਬੰਦਾ ਉੱਧਰ ਜਾਊਗਾ।
ਹੂੰ।
ਹਾਂਜੀ।
ਕੀ ਮੰਗ ਕਰ ਰਹੇ ਹੋ ਸਰਕਾਰ ਤੋਂ ਹੁਣ ਬੈਠਣ ਦੀ, ਜਿਵੇਂ ਬਾਥਰੂਮ ਵਗੈਰਾ, ਪਾਣੀ ਠੰਡਾ ਵਗੈਰਾ ਇੱਥੇ?
ਹਾਂਜੀ, ਇਹ ਤਾਂ ਜ਼ਰੂਰੀ ਹੈਗਾ ਜੀ, ਇਹ ਤਾਂ ਹੈ ਨਹੀਂਗਾ ਜੀ।
ਹੂੰ। ਅੱਜ ਦੇ ਯੁੱਗ ਵਿੱਚ ਕਿਵੇਂ ਦਿਹਾੜੀ ਇਹ ਦਿਹਾੜੀ ਲੇਬਰ ਕਰਨ ਦੇ ਨਾਲ ਬ- ਬੰਦਾ ਇੱਕ ਪਰਿਵਾਰ ਪਾਲ ਲੈਂਦਾ ਵਧੀਆ ਕਿ ਨਹੀਂ?
ਸਰ ਜੀ ਐ ਮੁਸ਼ਕਲ ਆਗਾ ਜੀ ਦੇ।
ਨਹੀਂ ਮੁਸ਼ਕਲ।
ਜਿਵੇਂ ਵਿਆਹ ਸ਼ਾਦੀ ਕਰਨੇ ਜਾਂ ਹੋਰ ਵੱਡੇ ਕੰਮ
ਹਾਂਜੀ, ਨਹੀਂ ਜੀ।
ਕਿੰਨੀ ਦਿਹਾੜੀ ਚੱਲਦੀ ਹੈ ਹੁਣ, ਕਿੰਨੀ ਦਿਹਾੜੀ ਦੇ ਦਿੰਦੇ ਹੋ?
ਦੇ ਛੇ ਸੱਤ ਸੌ ਰੁਪਿਆ ਚੱਲਦੀ ਹੈ ਜੀ।
ਉਹ ਛੇ ਸੱਤ ਸੌ ਰੁਪਏ ਦੇ ਦੇ।
ਕੰਮ ਲੈਂਦੇ ਨੇ ਪੂਰਾ ਹੋ ਸਕਦਾ?
ਕੰਮ ਤਾਂ ਨਹੀਂ ਲੈਂਦਾ ਹੁਣ ਕੋਈ ਆਉਂਦਾ ਬਸ, ਕਿਸਮਤ ਦੀ ਗੱਲ ਆ।
ਕੰਮ ਤਾਂ ਹਾਂ ਜੀ ਪੂਰਾ ਲੈਂਦਾ ਪੂਰਾ।
ਬਾਕੀ ਆ ਗਿਆ ਤਾਂ ਮਿਲ ਵੀ ਜਾਂਦਾ, ਕਈ ਵਾਰ ਮਿਲਦੀ ਨਹੀਂ, ਦੋ ਦੋ ਦਿਨ ਵੀ ਲੰਘ ਜਾਂਦੇ ਨੇ, ਤਾਂ ਕਰਕੇ ਐ ਔਖਾ ਹੋ ਜਾਂਦਾ।
ਹਾਂ ਜੀ, ਆਪ ਵੀ।
ਕੀ ਨਾਮ ਬਾਈ?
ਅਮਰੀਕ ਸਿੰਘ।
ਹੂੰ, ਕਿਹੜਾ ਪਿੰਡ ਆ?
ਜਰਗੜੀ ਜੀ।
ਬਹੁਤ ਦੂਰੋਂ ਆ, ਕਿੰਨੇ ਕਿਲੋਮੀਟਰ ਪੈਂਦਾ ਇੱਥੋਂ?
ਇੱਥੋਂ ਤਾਂ ਜੀ ਤੀਹ ਕੁ ਆਪਣੇ ਪੱਚੀ ਛੱਬੀ ਕੁ ਪੈ ਜਾਂਦਾ ਜੀ, ਆਲੇ ਦੁਆਲੇ ਘੁੰਮ ਕੇ ਤੀਹ ਕਿਲੋਮੀਟਰ ਪੈ ਜਾਂਦਾ।
ਕਿੰਨੇ ਸਾਲ ਤੋਂ ਉਹਨੇ ਕੰਮ ਤੇ?
ਮੈਂ ਤਾਂ ਜੀ ਇਕਾਨਵੇਂ ਦਾ ਆ ਰਿਹਾ ਜੀ।
ਇਕਾਨਵੇਂ ਦਾ?
ਹਾਂ ਜੀ।
ਹੂੰ, ਲਗਾਤਾਰ ਕੰਮ ਮਿਲ ਹੀ ਜਾਂਦਾ ਫਿਰ ਇੱਥੇ?
ਬਸ ਕਦੇ ਮਿਲ ਗਿਆ, ਕਦੇ ਨਾ ਮਿਲ ਗਿਆ ਜੀ।
ਹੂੰ। ਮਜ਼ਦੂਰਾਂ ਲਈ ਬੈਠਣ ਨੂੰ, ਖੜਨ ਬੈਠਣ ਨੂੰ ਥਾਂ ਕੋਈ?
ਨਾ ਹੀ ਨਾ, ਕੋਈ ਨਹੀਂ।
ਹੂੰ।
ਆਲੇ ਦੁਆਲੇ ਦੁਕਾਨਾਂ ਵਾਲੇ ਵੀ ਕਹਿੰਦੇ ਚੱਕੋ ਸਾਈਕਲ ਇੱਥੇ ਜਾਓ,
ਹੂੰ।
ਖੜ੍ਹਨ ਨਹੀਂ ਦਿੰਦੇ ਜੀ।
ਕੀ ਮੰਗ ਸਰਕਾਰ ਤੋਂ ਮੰਗ ਕਰਦੇ ਹੋ ਖੜਨ ਬੈਠਣ ਨੂੰ?
ਹਾਂ, ਮੰਗ ਕੀ ਕਰਨਾ ਜੀ, ਸਾਨੂੰ ਬਸ ਆਪਣੇ ਆਪਣੇ ਆਹ ਲਾਈ ਜਾਵੇ, ਆਪਣੇ ਅਹ, ਪੈਨਸ਼ਨ ਵਗੈਰਾ ਲਾਈ ਜਾਵੇ ਬਸ।
ਹੂੰ। ਸਟੈਂਡ ਤੇ ਮਜ਼ਦੂਰਾਂ ਨੂੰ ਹਨਾ?
ਹਾਂ ਜੀ ਹਾਂ, ਉਹ ਖਾਣ ਜੋ ਹੋਗਾ ਖਰਚਾ ਮਿਲੀ ਜਾਵੇ ਬਹੁਤ।